ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦੱਸਣ ਲੱਗੇ ਕਿ ਆਪਣੇ ਕੋਲ ਤਕਰੀਬਨ ਇੱਥੇ ਰਹਿ ਗਿਆ ਜੀ 4 ਦਿਨ ਦਾ ਕੰਮ। ਤੇ ਥੋੜ੍ਹੀ ਜਿਹੀ ਮੈਲ ਮੂਲ ਵੀ ਬਹੁਤ ਲੱਗੀ ਹੋਈ, ਯਾਨੀ ਕਿ 4 ਕੁ ਦਿਨ ਹੋ ਗਏ ਨਹਾਤੇ ਹੀ ਨਹੀਂ ਹੈ। ਆਪਣਾ ਰਹਿ ਗਿਆ ਇੱਥੇ 4 ਦਿਨ ਦਾ ਕੰਮ। ਤੇ ਉਸ ਤੋਂ ਬਾਅਦ ਜਾ ਰਹੇ ਜੀ ਆਪਾਂ ਅੱਗੇ, ਯਾਨੀ ਕਿ 20, 21 ਤਰੀਕ ਨੂੰ ਆਪਾਂ ਇੱਥੇ ਮਸ਼ੀਨ ਕੱਢ ਦੇਣੀ ਆ। ਉੱਥੇ ਹੈਗਾ ਜੀ ਆਪਣੇ ਕੋਲ 200 ਵਿੱਘਾ ਮੂੰਗੀ ਦਾ ਜੀ, ਉੜਦ ਦਾ, ਉੱਥੇ ਜਾ ਰਿਹਾ। ਤੇ ਇੱਥੇ ਇੰਨਾ ਟਾਈਮ ਹੀ ਲਾਉਣਾ, ਕਿਉਂਕਿ ਕੰਮ ਹੋਰ ਮਿਲਦਾ ਵੀ, ਬਾਕੀ ਆਪਾਂ ਕਰਨਾ ਨਹੀਂ ਇੱਥੇ, ਕਿਉਂਕਿ ਉਹ ਆਪਣੇ ਪੱਕੇ ਬੰਦੇ ਆ, ਪੱਕੇ ਇਹ ਵੀ ਆ, ਇਹਨਾਂ ਕੋਲ ਵੀ ਆਪਾਂ 10 ਸਾਲ ਤੋਂ ਆਉਂਦੇ। ਤੇ ਹੁਣ ਜਾਵਾਂਗੇ ਉੱਥੇ। ਇੱਥੇ ਆਪਣੇ ਵਾਹਿਗੁਰੂ ਨੇ ਪੂਰਾ ਕੰਮ ਚਲਾ ਤਾ, ਬਹੁਤ ਵਧੀਆ ਚੰਗਾ ਸੀਜ਼ਨ ਲੱਗਿਆ ਜੀ। ਤੇ ਇੱਥੇ ਅੱਜ ਦਾ ਦਿਨ ਇੱਥੇ ਲਾਉਣਾ, ਫਿਰ ਇਸ ਤੋਂ ਬਾਅਦ ਆਪਾਂ ਜਾ ਰਹੇ ਥੋੜ੍ਹੀ ਜਿਹੀ, ਯਾਨੀ ਕਿ ਇਵੇਂ ਹੀ 2-4 ਕਿਲੋਮੀਟਰ ਇੱਧਰ ਹੈ। ਇਸ ਤੋਂ ਬਾਅਦ 2 ਕਿਲੋਮੀਟਰ ਹੋਰ ਸਾਈਡ ਤੇ ਜਾਵਾਂਗੇ।
ਖਾ ਲਈਏ।
ਉੱਥੇ। ਹਾਂ, ਚਿੱਬੜ ਨਹੀਂ ਇਹ ਖਾਣਾ। ਤੇ ਤੁਹਾਨੂੰ ਆਪਾਂ ਦਿਖਾਉਂਦੇ ਜੀ, ਇੱਕ ਹੋਰ ਖਾਸੀਅਤ ਹੈ। ਅੱਜ ਆਪਣਾ ਇੱਕ ਚਿੱਬੜ ਲੱਭਿਆ, ਵਿਖਾਈਂ ਮਾੜਾ ਜਿਹਾ ਗੋਰਿਆ। ਆਹ ਲੱਭਿਆ ਜੀ ਚਿੱਬੜ ਹੈ, ਮਿੱਠਾ ਹੈ। ਇਹਨੂੰ ਮੈਂ ਤੂੰ ਫੜ ਲੈ, ਵੀ ਉਧਾਰਾ ਦਿੱਤਾ ਵੀ ਓਦਾਂ ਵੀ ਫੜ ਲੈ ਚਿੱਬੜ ਨੂੰ। ਦੁਪਹਿਰੇ ਮੈਂ ਖਾਵਾਂ ਦਾ ਹੈ, ਹੁਣ ਚਾਹ ਪੀਤੀ ਹੈ। ਇਹਦੇ ਕੋਲ ਰਿਹਾ ਨਹੀਂ ਜਾਂਦਾ, 10 ਵਾਰਾਂ ਇਹਨੇ ਕੱਢ ਲੈਣਾ ਜੇਬ ਦੇ ਵਿੱਚੋਂ, ਪਾ ਲੈ ਕੇ ਕੱਢ ਲੈ, ਵੇਖ ਕੇ ਜੀ ਕਰਦਾ ਤੇਰਾ ਖਾਣ ਨੂੰ ਹਨਾ। ਚੱਕ ਲਾ ਬਾਹਰ, ਰੱਖ ਦੇ ਕਰੀ, ਜੇਬ 'ਚ ਪਾ ਲੈ, ਫਿਰ ਖਾਵਾਂਗੇ। ਤੇ ਆ ਜਾਓ ਜੀ, ਤੁਹਾਨੂੰ ਇੱਧਰ ਲੈ ਕੇ ਚੱਲਦੇ ਹੁਣ ਆਪਾਂ। ਜਿਵੇਂ ਕਹਿੰਦੇ ਆ, ਕੱਲ੍ਹ ਇੱਕ ਭਈਏ ਦਾ ਆਪਾਂ ਖੇਤ ਵੱਢਿਆ, ਯਾਨੀ ਕਿ ਵਿੱਚ ਪੱਥਰ ਵਗੈਰਾ ਵੀ ਹੈਗੇ ਸੀ, ਮੁੱਢ ਵੀ ਦਰਖਤ ਜਿਹੇ ਵੀ ਹੈਗੇ ਸੀ। ਤੇ ਉਹਨੂੰ ਉੱਪਰ ਵੀ ਚੜ੍ਹਾਇਆ ਬੰਦੇ ਨੂੰ, ਕਹਿੰਦਾ ਮੈਂ ਉੱਪਰ ਆਵਾਂ, ਮੈਂ ਸਾਰਾ ਦੱਸੂੰਗਾ ਕਿੱਥੇ ਕੀ ਕੁਝ ਹੈ। ਮੈਂ ਦੱਸ ਦੇਣਾ ਯਾਰ, ਗੱਡੀ ਕਹੀਂ ਵਿੱਚ ਨਾ ਲਗਾ ਲੁਗਾ ਦੇਣਾ ਕਿਸੇ ਪੱਥਰ ਕੇ। ਉਹ ਬੋਲ ਰਹਾ ਕਿ ਕੋਈ ਬਾਤ ਨਹੀਂ ਲੱਗੇਗਾ। ਆਹ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆਂ। ਇੰਨਾ ਇੱਥੋਂ ਦੰਦ ਵਿੰਗਾ ਹੋ ਗਿਆ, ਯਾਨੀ ਕਿ ਫਿੰਗਰ ਕੱਸਾਂ ਤੋਂ ਪਤਾ ਲੱਗਦਾ। ਹੁਣ ਇਹ ਕੈਮਰੇ 'ਚ ਓਨਾ ਨਹੀਂ, ਪੂਰਾ ਨਹੀਂ ਪਤਾ ਲੱਗ ਰਿਹਾ ਇੱਥੋਂ ਦੋ ਫਿੰਗਰਾਂ ਦਾ। ਇਹ ਠੁੱਕਾ ਜਦੋਂ ਮੁੱਢ ਵਿੱਚ ਆ ਤੇ ਭਈਆ ਪਤਾ ਕੀ ਕਰਦਾ, ਅੱਗੋਂ ਜਦੋਂ ਵੱਜਿਆ ਨਾ ਤੇ ਮਸ਼ੀਨ ਨੇ ਸਲਿੱਪ ਮਾਰਿਆ, ਮੈਂ ਤਾਂ ਵੈਸੇ ਕੋਲ ਨਹੀਂ ਹੈਗਾ ਸੀ, ਡਰਾਈਵਰ ਦੱਸਦੇ ਆ, ਅੱਗੋਂ ਦੰਦੀਆਂ ਕੱਢ ਲਈਆਂ ਸੀ। ਤੇ ਉਹ ਇਹਨਾਂ ਗੋਰੇ ਨੇ ਦੋ ਛੰਡਿਆਂ ਦੇ ਖੁੱਤੀ ਰੱਖ ਮਾਰੇ ਹੀ ਕੋਈ ਨਹੀਂ ਹੁੰਦੇ। ਆਹੋ, ਵੀ ਇਹ ਦੰਦੀਆਂ ਕੱਢਣ ਦਾ ਟਾਈਮ ਸਾਡਾ ਨੁਕਸਾਨ ਕਰਕੇ ਰੱਖ ਦਿੱਤਾ, ਤਾਂ ਅੱਗੋਂ ਦੰਦੀਆਂ ਕੱਢਦਾ ਹੈ। ਤੇ ਇੱਥੋਂ ਮੈਨੂੰ ਹੁਣ ਪਤਾ ਲੱਗਾ, ਯਾਨੀ ਕਿ ਕੱਲ੍ਹ ਸ਼ਾਮ ਨੂੰ ਬਲੇਡ ਜਿਹਾ ਛੱਡਦਾ ਸੀ ਜਿਵੇਂ, ਮੈਨੂੰ ਸ਼ਾਮ ਨੂੰ ਪਤਾ ਲੱਗਾ ਵੀ ਵਿੰਗੀ ਹੋ ਗਈ ਹੈ। ਤਾਂ ਹੁਣ ਆਪਾਂ ਇਹਨੂੰ ਸਿੱਧੀ ਕਰਦੇ ਹਾਂ। ਪਹਿਲਾਂ ਤਾਂ ਮੈਂ ਇਹਨੂੰ ਆਹਨਾ ਵੀ ਕਰ ਸਿੱਧੀ, ਭਲਾ ਕਰਦਾ ਕਿ ਨਹੀਂ ਕਰਦਾ, ਫਿਰ ਆਪਾਂ ਆਪਣੇ ਤਰੀਕੇ ਨਾਲ ਕਰਕੇ ਵੇਖ ਤੁਹਾਨੂੰ ਦੱਸਾਂਗੇ।
ਯਾਰ, ਕਿਉਂ ਕਰਨੀ?
ਨਹੀਂ, ਨਹੀਂ, ਕਰ, ਇਹ ਕਰ, ਪਹਿਲਾਂ ਪੈਪ ਚ ਇਕੱਠਾ ਕਰ।
ਤੂੰ ਕਰ।
ਤੂੰ ਕਰਦਾ ਹੀ ਤੇ ਨਾ ਹੋਵੇ ਤੇ ਫਿਰ ਤੂੰ ਆਖੀਂ ਮੈਨੂੰ, ਤੈਨੂੰ ਦੱਸੀ ਮੈਂ ਜਾਨਾ। ਉਹ ਗਾਣਾ ਸੁਣਿਆ ਹੀ ਕੋਈ ਨਹੀਂ? ਉਹ ਕੀ ਆਂਹਦੇ ਨੇ, ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ। ਕਿਉਂ ਡਰਾਈਵਰਾਂ ਵਿੱਚ ਆਉਂਦਾ ਹੈ? ਇਹਨੂੰ ਬੰਦ ਕਰ ਹੋਰ, ਪੂਰਾ ਬੰਦ ਕਰ ਲੈ। ਸੱਪ ਦੀ ਕੱਲ੍ਹ ਨੋਟ ਚੱਕੇ ਜਿਹੜੇ ਆਪਣੇ ਨਾ, ਸੱਪ ਪੈ ਮਸਾਂ ਬਚੇ ਆ। ਹੋਰ ਟਾਈਟ ਕਰ। ਆ ਦੇਖ, ਗੋਰਾ ਆਪਣੇ ਦਿਮਾਗ ਨਾਲ ਲਾ ਰਿਹਾ ਹੈ ਹਿਸਾਬ ਕਿਤਾਬ, ਫਿਰ ਆਪਾਂ ਆਪਣੇ ਦਿਮਾਗ ਨਾਲ ਲਾਵਾਂਗੇ। ਮੈਂ ਤਾਂ ਪਰਾਂ ਹੀ ਆਂ, ਮੈਂ ਕਿਹੜਾ ਤੈਨੂੰ ਕੁਛ ਆਂਹਦਾ ਪਿਆ।
ਕੋਸ਼ਿਸ਼ ਪੂਰੀ ਜਾਰੀ ਹੈ। ਪੂਰਾ ਪਾ ਇਹਨੂੰ।
ਉਹ ਨਹੀਂ, ਮਾੜਾ ਮਾੜਾ ہوندا نا، سارا برابر کرنا۔
ہیں؟
برابر کرنا نا۔
اچھا، یعنی کہ برابر، ایہہ برابر کرنا چاہندا جی۔ ہن میں تینوں دساں۔
اک منٹ، ہن ہو گیا کہ؟
کی؟
ہن ہو گیا کہ؟
ہو کتھے گیا؟ تیرا پیپ وچ پراں لگ جاندا تے۔
چیک کر، ماڑا جیہا رہ بس ہتھ۔
ایتھے لا، ایتھے لا، ایتھے لا۔ چل۔ چل۔
ایتھے؟
سرے نہیں لگدا۔ پراں، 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 پراں۔ ایہہ کسے نوں ہور نوں نہ دسیں گن، آپاں ویڈیو تے ساریاں نوں دس دتا، باقی توں نہ کسے نوں دسیں آپدے کولوں، میں ہی سدھا کر لو۔ اوہ تاں آپاں کیمرے سامنے دس تا سب نوں۔ باقی اجے وی تھوڑا جیہا لگدا مینوں چکیا ہے۔ توں ہیں؟
ہن توں کر۔
ہن تینوں دماغ دینا۔ نہ، نہ، ویڈیو نوں کی اے؟ پیپ رینچ اتلے پا، پٹھا پا پیپ رینچ نوں۔ ہن آکھا ہم ہاف نہیں رہ گیا، تاں آکھا توں کر ہن۔ اوہ ڈھلا کر، پیپ رینچ ڈھلا کر پہلوں۔ اگر دماغ ختم ہو گیا تاں مینوں آہندا، تار نہ وجا لئیں سر تے، پچھاں جا۔ سرے پا لئے؟
نہیں گیا۔
اوراں نوں کھچ ہن۔ چل۔
اوویں چوری لگدا جی۔
چل۔ چل، اراں ہن۔ اراں، اراں، ایتھے۔ زور نال۔ چل بس، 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 ایہدے اراں آ جا۔ ایتھے کھلا۔
تے رہندے۔
کھچ۔ زور سے کھچ۔ زور سے۔ وجا نہ لئیں کتے تار۔
وچ ہی گال کڈھی رہیا۔
چلے گا ہن فنگراں کس اک واری۔ ایہہ باقی تے ایڈجسٹمنٹ تے ایہناں کرنا ہے نا فنگر نے۔ توں چلاؤندا سی مشین کل؟ توں کتھے سی؟
میں ٹریکٹر تے بیٹھا سی۔
گانے سندا سی؟
ایہہ ٹریکٹر تے بیٹھا سی۔
اچھا۔ تے رات بڈھے تے فون آیا کوئی نہیں؟ ہن میری گل سن، اج توں بعد آپاں ایماندار رہنا، ٹھیک ہے؟ کسے نال لڑائی جھگڑا نہیں کرنا، کوئی کسے نال بولنا نہیں، ایماندار نال۔ کی کہنا چاہنا ایہدے بارے تیرا؟
ایماندار رہنا چاہیدا۔
رہنا چاہیدا نہیں، رہنا ہے آپاں۔
ہاں۔
کسے نال کوئی لڑائی جھگڑا نہیں کرنا، کوئی کجھ نہیں، ٹھیک ہے؟ جیہڑا بندہ بننا تے جے توں فیر اوویں لڑائیاں جھگڑے کرنے، فیر نہیں توں بندہ بن سکدا۔
ਫਿੰਗਰ ਗਲਤ ਨਹੀਂ ਕੱਸੀ ਜਾਂਦਾ?
ਕਿਹੜੀ?
ਗਲਤ ਹੈ।
ਫਿੰਗਰ ਇੱਥੇ ਆਣੀ ਕਿ ਸਹੀ ਹੈ।
ਗਲਤ ਹੈ।
ਤੇਰੇ ਕਸੂਰ ਇੱਧਰ ਆਣੀ।
ਚਲ ਫਿੰਗਰ ਤਾਂ ਤੇਰੀ ਸਹੀ ਹੈ, ਹੈਂ? ਨਟ ਗਲਤ ਪਾਇਆ ਤੂੰ।
ਕੀ ਉੱਤੇ ਵਾਹਲੀ ਪਾਣੀ? ਉੱਤੇ ਵਾਹਲੀ ਨਹੀਂ ਪਾਣੀ।
ਇਹਨੂੰ ਦਿਮਾਗ ਤੋਂ ਹਿਸਾਬ ਲਾਣਾ।
ਵਾਹਲੀ ਤੇ ਕੀ ਯਾਰ, ਪਰਨੀ ਤੇ ਕੋਈ ਨਹੀਂ।
ਨਹੀਂ, ਦਿਮਾਗ ਲਾਣਾ ਪਹਿਲੋਂ। ਇਹ ਮੇਰੇ ਮੂੰਹ ਕਰ, ਮੇਰੇ ਮੂੰਹ ਕਰ। ਹੁਣ ਦੁਬਾਰਾ ਫਿੰਗਰ ਲਾ। ਹੁਣ ਨਟ ਪਾ। ਦਿਮਾਗ ਨਹੀਂ ਤੂੰ ਲਾਣਾ। ਹਾਂ, ਹੁਣ ਲਾ ਇਹ ਦਿਮਾਗ ਨੇ। ਤੇ ਪਹਿਲੇ ਹਿਸਾਬ ਲਾ ਇੱਧਰ, ਨਟ ਤੂੰ ਪਾਇਆ ਨਾ, ਇੱਕ ਮਿੰਟ ਕੱਢੀਂ, ਤੈਨੂੰ ਮੈਂ ਦੱਸਦਾ, ਇੱਕ ਮਿੰਟ ਤੈਨੂੰ ਦੱਸਦਾ ਪਿਆ। ਤੂੰ ਇਹ ਹਿਸਾਬ ਲਾਉਣਾ ਸੀ ਕਿ ਇਹ ਨਟ ਇੰਨਾ ਲੰਮਾ ਕਸੀਚਾ, ਠੀਕ ਹੈ, ਇਹਦੇ ਪਿੱਛੇ ਹੈਗਾ ਜੰਗਾਲ, ਆ ਦੇਖ, ਇੱਧਰ ਮੇਰੇ ਨਾਲ ਦੇਖ, ਵੀ ਇੰਨਾ ਨਟ ਤੂੰ ਕਿੱਥੋਂ ਕੱਸ ਕੇ ਲੈ ਜਾਏਗਾ? ਨਟ ਟੁੱਟ ਜਾਣਾ, ਇੰਨੀ ਕਸਾਈ ਹੋਣੀ ਨਹੀਂ, ਖਰਾਬ ਨਟ ਇੰਨਾ। ਇਹਦੇ ਕਰਕੇ ਇਹ ਲੰਮੀ ਥਾਂ ਤੇ ਪੈਣਾ ਇਹ ਨਟ ਇੱਥੇ, ਸਮਝ ਲੱਗ ਗਈ? ਇੱਥੇ ਫਿੰਗਰ ਆਪਣਾ ਜਿੰਨੀ ਕਸਾਈ ਹੈ ਨਾ ਨਟ ਦੀ, ਓਨੀ ਕਸਾਈ ਰਵੇਗੀ। ਸਮਝ ਲੱਗ ਗਈ ਆ? ਮੈਂ ਤਾਂ ਬਹੁਤ ਬੰਦਿਆਂ ਨੂੰ ਸਮਝਾ ਚੁੱਕਾ ਇਹ, ਤੂੰ ਤਾਂ ਇਹ ਹੁਣ ਮੇਰੇ ਕੋਲੇ ਆਇਆ। ਕਿੰਨੇ ਸਾਲ ਹੋ ਗਏ ਮੇਰੇ ਨਾਲ ਤੈਨੂੰ?
ਤੇਰੇ ਨਾਲ ਲੈਣਾ।
ਕਿੰਨੇ ਸਾਲ ਹੋ ਗਏ?
ਮਹੀਨੇ ਬਾਅਦ ਕਰੋ ਸਾਰੇ।
ਨਹੀਂ, ਸਾਲ ਕਿੰਨੇ ਹੋ ਗਏ? ਪਹਿਲੀ ਵਾਰ ਕਿੱਥੇ ਸੀ ਲਾਇਆ ਤੂੰ?
ਹੈਂ?
ਪਹਿਲੀ ਵਾਰ?
ਪਹਿਲੀ ਵਾਰੀ।
ਸਾਡੇ ਨਾਲ, ਹਾਂ।
ਨਹੀਂ, ਪਹਿਲੀ ਵਾਰ ਤੁਹਾਡੇ ਨਾਲ ਕਿ?
ਉਹ ਪਹਿਲਾਂ ਤਾਂ ਉੱਧਰ ਆਹੋ, ਆਹੋ।
ਭੱਜ ਗਿਆ ਕੋਟੇ ਚ।
ਉਹ ਜਦੋਂ ਬੈਟਰੀ ਸਾੜੀਆਂ ਸੀ।
ਉਹ ਦੀਵਾਰ ਹੀ ਜਨਮ ਲਿਆ ਸੀ ਉਦੋਂ।
ਸੋਇਆਬੀਨ ਚ ਭੱਜੇ ਸੀ ਕਿੱਥੋਂ?
ਗੋਲ ਹੀ ਪੈਣ ਜਿਹਨੇ ਲੈਟ ਮਾਰ ਹੁੰਦੇ ਸੀ।
ਹੈ, ਤੇ ਉਰਲਾ ਨਟ ਵੀ ਪਾ ਹੁਣ।
ਜਿਹੜੇ ਰਿਆ ਵੱਢ ਲਿਆ ਹੁਣ।
ਤੂੰ ਫਿਰ ਤੂੰ ਆਖਾਂ ਨਾ ਯਾਰ, ਇਹਦੇ ਨਾਲ ਤਾਂ ਨਾ ਮਸ਼ੀਨਾਂ ਕੰਮ ਹੀ ਛੱਡਣ ਚ ਫਾਇਦਾ।
ਅੱਜ ਜਾਵਾਂ ਦੇਖ, ਹੁਣ ਆਖਦੇ ਨਾ ਲੱਖ ਲੈ ਲੱਤਾਂ ਜਾਵਾਂ।
ਫਿਰ ਤੈਨੂੰ ਮੈਂ ਮੇਰਾ ਵਰਗਾ ਬੰਦਾ ਮਿਲਿਆ ਤਾਂ ਫਿਰ ਯਾਰ ਆਹ ਠੀਕ ਹੈ। ਨਾਲ ਤਾਂ ਥੋੜਾ ਚਲ ਦਾਬਾ ਤੇ ਪਤਾ ਲੱਗ ਜਾਂਦਾ ਮਾੜਾ ਮੋਟਾ, ਚਲੋ ਇਮਾਨਦਾਰ।
ਵਾੜ ਦੇ ਪੁੱਛ ਲੈਂਦਾ ਕਿ ਨਹੀਂ।
ਇਹ ਤਾਂ ਹੈ।
ਉਹ ਭੈਣ ਚੋ ਬੰਦੇ ਨੂੰ।
ਇਹ ਨਟ ਸਲਿੱਪ ਪੇ ਬਦਲਦੀ ਹੈ, ਕੱਢ ਦੇ ਇਹਨੂੰ, ਖੋਲ ਦੇ।
ਕੁੱਤੇ ਨਹੀਂ ਕਦਰ ਦੀ।
ਖੋਲ ਦੇ ਇਹਨੂੰ, ਹੋਰ ਪਾ ਲੈ।
ਚਲੋ, ਉਹ ਤਾਂ ਭਈਆਂ ਨਾਲ ਗੁਲਾਮੀ ਦੇ ਲਾਣੇ ਪਏ।
ਉਹਨਾਂ ਦਾ ਗੁਲਾਮੀ ਹੈ ਨਾ, ਉਹਨਾਂ ਦਾ ਕੋਈ ਕੁਝ ਬੋਲਣ ਜੋਗੇ ਨਾ ਕੁਝ। ਜੇਕਰ ਆਪਾਂ ਉਹਨਾਂ ਦਾ ਕੋਈ ਕੁਝ ਕਹਿੰਦੇ ਆ ਤੇ ਆਪਾਂ ਨੂੰ ਪਤਾ ਵੀ ਪੈਸਾ ਨਾਲ ਤਾਂ ਆਪਾਂ ਹੀ ਕਰ ਲਾਂਗੇ। ਪਿੰਡ ਦਾ ਬੰਦਾ ਹੀ ਪਤਾ ਵੀ ਇਹਦੇ ਕੋਲ ਪੈਸੇ ਮਿਲ ਹੀ ਜਾਣੇ ਨੇ, ਮੂੰਹ ਮੱਥੇ ਲੱਗਣ ਵਾਲਾ ਬੰਦਾ ਹੈ। ਠੀਕ ਹੈ, ਭਾਵੇਂ ਕੋਈ ਵੀ ਪਿੰਡ ਦਾ ਹੁੰਦਾ ਹੈ। ਬਾਕੀ ਜੀ ਆਪਾਂ ਤੁਹਾਨੂੰ ਦਿਖਾਵਾਂਗੇ, ਅੱਜ ਮਸ਼ੀਨ ਫਿਰ ਚਲਾਉਣੀ ਆ। ਕੱਲ੍ਹ ਆਹ ਕੱਟਿਆ ਜੀ, ਇੱਥੇ ਸਾਹਮਣੇ ਖੇਤ ਹੈ। ਤੁਹਾਨੂੰ ਮੈਂ ਦਿਖਾਉਂਦਾ ਕਿ 2.5 ਵਿੱਘੇ ਕਿੰਨੇ ਹੁੰਦੇ ਆ। ਕਈ ਮੇਰੇ ਵੀਰ ਫਸਦੇ ਆ ਵੀ ਜਾ ਕੇ ਕਿ ਕਈਆਂ ਨੂੰ ਬੰਦਿਆਂ ਨੂੰ ਪਤਾ ਨਹੀਂ ਵੈਸੇ ਹੈਗਾ 2.5 ਵਿੱਘੇ ਕਿੰਨੇ ਹੁੰਦੇ ਆ, ਕੀ ਹਿਸਾਬ ਕਿਤਾਬ ਆ। ਆਪਾਂ ਨੂੰ ਪਤਾ, ਆਪਣੇ ਹਿਸਾਬ ਨਾਲ ਤਾਂ ਪਤਾ ਹੀ ਕਿੰਨੇ ਹੁੰਦੇ ਆ, ਤੇ ਇਹਨਾਂ ਦੇ ਹਿਸਾਬ ਨਾਲ ਨਹੀਂ ਪਤਾ ਕਿ 2.5 ਵਿੱਘੇ ਕਿੰਨੇ ਹੁੰਦੇ ਆ। ਹੁਣ ਅਸੀਂ ਏਰੀਏ ਜਿਹੜੇ ਚ ਆਏ ਆ, ਇੱਥੇ ਬਿਲਕੁਲ ਬੰਦਿਆਂ ਨੇ ਸਹੀ ਦੱਸਿਆ ਹੈ ਕਿ ਵਿੱਘੇ 2.5 ਨੇ ਤੇ 2.5 ਨੇ। ਹੁਣ ਮੈਂ 2.5 ਵਿੱਘੇ ਵੱਢਿਆ ਥਾਂ ਤੇ 2.5, 5 ਵਿੱਘੇ ਵੱਢਿਆ, ਯਾਨੀ ਕਿ ਜੇਕਰ ਆਪਾਂ ਹੋਰ ਏਰੀਏ 'ਚ ਹੁੰਦੇ ਤੇ ਇਹੀ 3 ਵਿੱਘੇ ਗਣੀਚਣੇ ਸੀ ਜਿਹੜੇ 5 ਗਣੀਚੇ ਗਏ ਆ।
ਤੇ ਰੇਟ ਚੱਲ ਰਿਹਾ ਜੀ ਇੱਥੇ 1000 ਹੈ। ਤੇ ਕੋਈ ਵੀਰ ਮੇਰਾ ਆਣਾ ਚਾਹੁੰਦਾ ਤਾਂ ਆਪਾਂ ਨੂੰ ਕਮੈਂਟ ਕਰੇਗਾ, ਆਪਾਂ ਹੋਰ ਇੱਕ ਸਾਈਡ ਤੇ ਜਗ੍ਹਾ ਹੈਗੀ, ਉੱਥੇ ਦੇ ਦਿਆਂਗੇ ਉਹਨਾਂ ਨੂੰ। ਤੇ ਕੰਮ ਹੈਗਾ, ਖੇਤ ਵੀ ਸੁੱਕਿਆ, ਖੇਤ ਤੁਹਾਨੂੰ ਦਿਖਾਉਂਦੇ। ਚੈੱਕ ਕਰੋ ਜੀ, ਖੇਤ ਹੈ, ਇੱਥੇ ਕੋਈ ਪੱਥਰ ਨਹੀਂ ਆਇਆ, ਨਾ ਕੋਈ ਇੱਥੇ ਮੁੱਢ ਹੈ, ਨਾ ਕੋਈ ਕੁਝ ਵੀ ਸਾਈਡ ਤੇ ਆ, ਯਾਨੀ ਕਿ ਖੇਤ ਬਿਲਕੁਲ ਸੁੱਕੇ ਆ, ਮਿੱਟੀ ਉੱਡ ਰਹੀ ਆ। ਕਈ ਮੇਰੇ ਵੀਰ ਫਸੇ ਪਏ, ਕਹਿੰਦੇ ਖੇਤ ਗਿੱਲਾ ਯਾਰ, ਮਸ਼ੀਨਾਂ ਫਸਦੀਆਂ ਨੇ। ਉਹ ਕੰਮ ਨਹੀਂ ਹੈਗਾ, ਇਹ ਕੰਮ ਬਿਲਕੁਲ ਓਕੇ ਆ, ਵਧੀਆ। ਤੇ ਇੱਥੇ ਜੇ ਘਾਹ ਘੂਹ ਵੀ ਹੈਗਾ ਤਾਂ ਉਹ ਵੀ ਕਟਿੰਗ ਹੁੰਦੀ ਆ, ਇਹ ਗੱਲ ਨਹੀਂ ਹੈਗੀ ਕਿ ਮੂੰਗੀ ਦੀ ਵੀ ਆ। ਤੁਹਾਨੂੰ ਆਪਾਂ ਚਲਾਉਂਦੇ ਆ ਮਸ਼ੀਨ, ਉਸ ਉੱਧਰ ਲੈ ਕੇ ਜਾਣਾ, 15 ਵਿੱਘਿਆਂ ਦਾ ਪਲਾਟ ਹੈਗਾ, ਉੱਥੇ ਚਲਾਉਣੀ, ਇੱਥੇ ਨਾਲ ਹੀ ਆ, ਇੱਥੇ 2-3 ਕਿੱਲੇ ਵਾਟ ਆ, ਉੱਥੇ ਦਾ ਵੀਡੀਓ ਬਣਾਵਾਂਗੇ। ਆਪਾਂ ਆ ਗਏ ਜੀ ਹੁਣ ਇੱਧਰ ਦੂਸਰੇ ਖੇਤ, ਉੱਧਰ ਵੱਢਿਆ ਜੀ ਤਕਰੀਬਨ 16-17 ਵਿੱਘੇ। ਹੁਣ ਆਈ ਜੀ ਇੱਧਰ 5 ਵਿੱਘਿਆਂ 'ਚ ਲੱਗੀ ਆ। ਇਸ ਤੋਂ ਬਾਅਦ ਫਿਰ 12-13 ਹੋਰ ਹੈਗੇ ਜੀ ਨਾਲ ਦੇ, ਤੇ ਵੱਢ ਕੇ ਫਿਰ ਜਾਵਾਂਗੇ ਜੀ ਆਪਾਂ ਉੱਥੇ ਆਪਣੇ ਪਹਿਲੇ ਟਿਕਾਣੇ ਤੇ, ਕਿਉਂਕਿ ਉੱਥੋਂ ਆਪਾਂ 10 ਕਿਲੋਮੀਟਰ ਸਾਈਡ ਤੇ ਆਏ। ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਚੰਗਾ ਲੱਗਦਾ ਹੋਊਗਾ ਆਪਣਾ, ਤੇ ਬਾਕੀ ਜੀ ਪਰਮਾਤਮਾ ਦਾ ਹੱਥ, ਜੋ ਕਰਨਾ ਉਹਨੇ ਕਰਨਾ। ਤੇ ਅੱਜ ਨਹਾਤੇ ਜੀ ਆਪਾਂ 4 ਦਿਨ ਬਾਅਦ, ਕਿਉਂਕਿ ਤੁਹਾਨੂੰ ਪਤਾ ਹੀ ਇੱਥੇ ਰਾਜਸਥਾਨ ਵਿੱਚ ਪਾਣੀ ਵੈਸੇ ਤਾਂ ਬਹੁਤ ਹੈ, ਬਾਕੀ ਨਹਾਉਣ ਵਾਲਾ ਪਾਣੀ ਨਹੀਂ ਹੈਗਾ, ਨਹਾਉਣ ਵਾਲਾ ਕਿਤੇ ਕਿਤੇ ਮਿਲਦਾ ਹੈ। ਉਹਦੇ ਕਾਰਨ ਹੁਣ ਆਪਾਂ ਥੋੜ੍ਹੇ ਜਿਹੇ ਰੈਡੀ ਜਿਹੇ ਹੋਏ ਆ। ਹੁਣ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ, ਜਿਹੜੇ ਦੂਸਰੇ ਪਲਾਟ 'ਚ ਗਏ ਉੱਥੇ ਤੁਹਾਨੂੰ ਲੈ ਕੇ ਚੱਲਦੇ ਆ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਆਪਣੇ ਜੀ ਅੱਜ ਕੰਬਾਈਨ ਇੱਧਰ ਚੱਲ ਰਹੀ ਆ, ਉੱਧਰੋਂ ਕੱਢ ਕੇ ਇੱਧਰ ਲੈ ਕੇ ਆਏ। ਤੇ ਹੁਣ ਆਪਾਂ ਜੀ ਤੁਹਾਨੂੰ ਦੱਸਦੇ ਆ ਇੱਕ ਬੰਦੇ ਦੇ, ਆਪਣੇ ਡਰਾਈਵਰ ਦੀ ਕਰਤੂਤ ਦੱਸਦੇ ਆ, ਗੋਰੇ ਫੋਰਮੈਨ ਦੀ। ਆ ਦੇਖੋ ਜੀ, ਇੱਧਰੋਂ ਰਸਤਾ ਦੇਖੋ ਕਿੰਨਾ ਖੁੱਲ੍ਹਾ, ਤੁਸੀਂ ਦੇਖ ਹੀ ਰਹੇ ਹੋ। ਇੱਧਰੋਂ ਮਸ਼ੀਨ ਆਈ ਆ ਐਂ ਦੀ, ਤੇ ਐਂ ਨੂੰ ਆਈ ਆ, ਤੇ ਐਂ ਆਈ ਆ। ਦੇਖੋ, ਤੁਹਾਨੂੰ ਇਹ ਦਿਖਾਉਂਦੇ ਆ ਕਿ ਇੱਕ ਟਾਇਰ ਆ ਜੀ ਵੱਡਾ, ਤੇ ਬਾਕੀ ਜੀ ਇੱਧਰ ਦੇਖੋ ਕਿੱਡਾ ਮੋਢਾ ਆ ਲੱਗਿਆ ਸਾਹਮਣੇ। ਆਤਾ ਹੂੰ ਮੈਂ। ਇੱਥੋਂ ਮਸ਼ੀਨ ਟਪਾਈ ਆ, ਉੱਤੋਂ ਟਾਇਰ ਦੇਖ ਲਓ ਜੀ। ਟਾਇਰ ਦੇਖਿਆ ਨਹੀਂ ਮੈਂ, ਟਾਇਰ ਦਾ ਜਾ ਕੇ ਦੇਖਦਾ ਵੀ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ। ਦੇਖੋ ਜੀ, ਮੈਂ ਨਾਲ ਨਹੀਂ ਸੀ, ਨਹੀਂ ਹੈਗਾ ਸੀ ਇਹਨਾਂ ਦੇ, ਯਾਨੀ ਕਿ ਨਾਲ ਨਾ ਹੋਣ ਦਾ ਕਾਰਨ ਤੇ ਵੇਖੋ ਜੀ ਵੀਰ ਜੀ, ਆਪਾਂ ਨੂੰ ਕੰਬਾਈਨ ਦੇ ਨਾਲ ਹੀ ਰਹਿਣਾ ਚਾਹੀਦਾ। ਕੋਈ ਵੀ ਮਾਲਕ ਹੈ, ਡਰਾਈਵਰ ਹੈ, ਅਣਗਹਿਲੀ, ਬਹੁਤ ਅਣਗਹਿਲੀ ਕਰਦੇ ਆ। ਦੇਖੋ ਕਿੱਡਾ ਮੁੱਢ ਜਿਹਦੇ ਉੱਪਰ ਦੀ ਮਸ਼ੀਨ ਆਈ ਆ। ਇੱਕ ਟਾਇਰ ਇੱਥੇ, ਇੱਧਰ ਦੇਖੋ ਕਿੰਨੀ ਜਗ੍ਹਾ ਆ, ਦੇਖੋ ਆਹ ਜਗ੍ਹਾ ਪਈ ਹੈ ਇੱਧਰ ਸਾਹਮਣੇ, ਕਿੰਨੀ ਜਗ੍ਹਾ ਖੜੀ ਆ। ਉਹਨੇ ਟਾਇਰ ਦੇਖ ਲਓ ਕਿੱਥੋਂ ਚੜ੍ਹਾਇਆ ਲਿਆ ਕੇ ਮਸ਼ੀਨ ਦਾ। ਹੁਣ ਮੈਂ ਜੇ ਟਾਇਰ ਦੇਖਣਾ, ਕਿਉਂਕਿ ਮੈਂ ਥੋੜ੍ਹਾ ਰਸਤਾ ਭੁੱਲ ਗਿਆ ਸੀ, ਮੈਂ ਕੰਬਾਈਨ ਤੋਂ ਪਿੱਛੇ ਸੀ ਤੇ ਇਹਨਾਂ ਨੇ ਪਹਿਲੋਂ ਲਿਆਂਦੀ ਹੈ। ਜੇਕਰ ਮੈਂ ਹੁੰਦਾ ਤੇ ਮੁੱਢ ਦੇਖਦਾ। ਤੇ ਲਾਪਰਵਾਹੀਆਂ ਬਹੁਤ ਕਰਦੇ ਆ ਡਰਾਈਵਰ। ਇਹਨਾਂ ਨੂੰ ਥੋੜ੍ਹਾ ਜਿਹਾ ਵੈਸੇ ਤਰੀਕਾ ਚਾਹੀਦਾ ਹੈ ਕਿ ਮਸ਼ੀਨਰੀ ਕਿਸ ਤਰੀਕੇ ਨਾਲ ਚਲਾਉਣੀ ਚਾਹੀਦੀ ਆ। ਬਾਕੀ ਆਪਾਂ ਉਹਦੇ ਨਾਲ ਗੱਲ ਕਰਦੇ ਹਾਂ, ਉਹਨੂੰ ਦਿਖਾਉਂਦੇ ਹਾਂ ਲਿਆ ਕੇ। ਉਧਰ ਸਾਹਮਣੇ ਵੱਢ ਰਿਹਾ ਜੇ, ਮੈਂ ਟਾਇਰ ਦੇਖਣਾ ਜਾ ਕੇ, ਮੈਨੂੰ ਤਾਂ ਪਤਾ ਨਹੀਂ ਟਾਇਰ ਦਾ। ਮੈਂ ਤਾਂ ਅੱਗੋਂ ਇੱਧਰ ਘੁੰਮਣ ਆਇਆ ਤਾਂ ਮੈਂ ਕਿਹਾ ਵੀ ਆਹ ਟਾਇਰ ਜਿਹਾ ਕਿੱਧਰ ਉੱਪਰ ਚੜ੍ਹਿਆ।
ਹਾਂਜੀ ਵੀਰ ਜੀ, ਆਪਣੇ ਸਾਹਮਣੇ ਕੰਬਾਈਨ ਚੱਲ ਰਹੀ ਆ, 40 ਵਿੱਘਿਆਂ ਦਾ ਤਕਰੀਬਨ ਪਲਾਟ ਹੈਗਾ ਜੀ। ਉਹ ਸਾਹਮਣੇ ਦਿਖ ਰਹੀ ਹੈ ਇੱਧਰੋਂ ਐਂਡ ਕਰਕੇ ਤੇ ਇੱਧਰ ਨੂੰ ਤੁਹਾਨੂੰ ਦਿਖਾਉਂਦੇ ਮਸ਼ੀਨ ਕਿੱਥੇ ਆ। ਉਹ ਦਿਖ ਰਹੀ ਆ ਜੀ। ਇੱਧਰੋਂ ਘੇਰਾ ਆਪਾਂ ਲਿਆਂਦਾ ਸੀ ਇਹਨੂੰ, ਤਾਂ ਸਾਹਮਣੇ ਨਾਲ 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 ਇੱਧਰ ਨੂੰ ਜਾ ਕੇ ਤੇ ਉਹ ਇੱਧਰ ਨੂੰ ਕਰਕੇ ਤੇ ਉਹ ਸਾਹਮਣੇ ਆ ਗਈ ਆ ਜੀ। 40 ਵਿੱਘਿਆਂ ਦਾ ਪਲਾਟ ਆ ਜੀ, 40,000 'ਚ ਠੇਕਾ ਮਾਰਿਆ ਆਪਾਂ ਤੇ ਤਕਰੀਬਨ ਵਾਹਿਗੁਰੂ ਕਿਰਪਾ ਕਰਨਗੇ ਆਪਾਂ ਵੱਢ ਦਿਆਂਗੇ, 2 ਕੁ ਵਜੇ ਨੂੰ ਵੱਢਿਆ ਜਾਊਗਾ। ਤੇ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੋ ਰਿਹਾ ਜੀ, ਉੱਤੋਂ ਬੱਦਲਵਾਈ ਹੋ ਰਹੀ ਹੈ, ਬਰਸਾਤ ਦੀ ਸੰਭਾਵਨਾ ਹੈਗੀ ਆ, ਮੌਸਮ ਖਰਾਬ ਹੈ, ਮੀਂਹ ਕਣੀ ਆਊਗੀ। ਤੇ ਬਾਕੀ ਥੋੜ੍ਹਾ ਜਿਹਾ ਗਲੇ ਦਾ ਥੋੜ੍ਹਾ ਜਿਹਾ ਫਿਰ ਖਰਾਬ ਹੋ ਗਿਆ ਦੁਬਾਰਾ ਫਿਰ ਤੋਂ, ਪਾਣੀ ਕੱਲ੍ਹ ਠੰਡਾ ਵਗੈਰਾ ਪੀ ਲਿਆ ਸੀ ਆਪਾਂ। ਤੇ ਵੀਰ ਜੀ, ਕੱਲ੍ਹ ਆਪਾਂ ਤੁਹਾਨੂੰ ਗੱਲ ਦੱਸਦੇ ਜੀ ਇੱਕ। ਤੇ ਵੀਰ ਜੀ, ਆਪਣਾ ਦੂਸਰਾ ਕੱਲ੍ਹ ਆਪਾਂ ਗਏ ਸੀ ਇੱਥੋਂ ਹੋਰ ਏਰੀਏ 'ਚ ਥੋੜ੍ਹਾ ਜਿਹਾ, 10 ਕਿਲੋਮੀਟਰ ਸਾਈਡ ਤੁਹਾਨੂੰ ਦੱਸਿਆ ਸੀ। ਤੇ ਅੱਜ ਹੁਣ ਆਪਾਂ ਉੱਥੇ ਆ ਗਏ ਜਿੱਥੇ ਆਪਣਾ ਟਿਕਾਣਾ ਵਗੈਰਾ ਹੈਗਾ, ਜਿੱਥੇ ਰਹਿੰਦੇ ਆਪਾਂ। ਤੇ ਇੱਕ ਸਾਡਾ ਵੀਰ ਕੋਈ ਜੀਰੇ ਏਰੀਏ ਦਾ ਹੈਗਾ ਤੇ ਉੱਥੇ ਉਹ ਕੰਬਾਈਨ ਉਹਦੀ ਪਤਾ ਨਹੀਂ ਉੱਥੇ ਚੱਲ ਰਹੀ ਜਾਂ ਕਿਤੇ ਸਾਈਡ ਤੇ ਆ। ਉਹ ਕੀ ਕੰਮ ਕੀਤਾ ਉਹਨੇ ਜੀ, ਉਹ ਸਾਰੇ ਬੰਦਿਆਂ ਨੂੰ ਕਾਰਡ ਵੰਡ ਗਿਆ, ਉਹ ਕਾਰਡ ਜੇ ਛਪਾਏ ਸੀ, ਤੁਹਾਨੂੰ ਆਪਾਂ ਦਿਖਾਵਾਂਗੇ। ਉਹ ਕਾਰਡ ਵੰਡ ਗਿਆ 600 ਰੁਪਈਏ ਦੇ ਹਿਸਾਬ ਤੇ ਕਿ ਮੈਂ 600 ਨੂੰ ਵੱਢਦਾ। ਤੇ ਦੇਖੋ, ਜੇ ਮੇਰਾ ਵੀਰ ਕੋਈ ਹੈਗਾ, ਆਪਣੇ ਕੋਲ ਕਾਰਡ ਵੀ ਹੈਗਾ, ਆਪਾਂ ਉਹਦਾ ਨਾਂ ਤਾਂ ਨਹੀਂ ਵੈਸੇ ਲੈਂਦੇ, ਬਾਕੀ ਤੁਹਾਨੂੰ ਅਸੀਂ ਗੱਲ ਕਰਾਂਗੇ ਉਹਦੇ ਨਾਲ। ਜਿਹੜੇ ਜਗ੍ਹਾ ਤੇ ਅਸੀਂ ਵੱਢਣ ਗਏ ਨਾ ਉੱਥੇ, ਉੱਥੇ 600 ਰੁਪਈਏ ਦੇ ਹਿਸਾਬ ਨਾਲ ਕਾਰਡ ਦੇ ਕੇ ਆਇਆ ਕਿ ਮੈਂ 600 ਨੂੰ ਵੱਢਣਾ। ਤੇ ਅਸੀਂ ਉਹਨਾਂ ਨਾਲ ਇਹ ਗੱਲ ਕੀਤੀ, ਅਸੀਂ 1000 ਹੀ ਲਵਾਂਗੇ, ਤੁਸੀਂ ਵਢਾਉਣਾ 600 ਵਾਲੇ ਤੋਂ ਵਢਾਓ, ਫਿਰ ਬੁਲਾਓ ਉਹਨੂੰ, 600 ਵਾਲਾ ਬੰਦਾ ਕਿਹੜਾ ਹੈ। ਤੇ ਅਸੀਂ ਉੱਥੇ ਵੱਢ ਕੇ ਆਏ ਜੀ, 30-35 ਵਿੱਘੇ ਵੱਢ ਕੇ ਆਏ 1000 ਦੇ ਹਿਸਾਬ ਤੇ। ਤੇ ਦੇਖੋ ਵੀਰ, ਇੰਨਾ 600 ਰੁਪਈਏ ਦੱਸੋ ਆਪਾਂ ਕੀ ਕਮਾ ਲਾਂਗੇ? ਇੰਨੀ ਦੂਰ ਆਪਣੇ ਬੱਚੇ ਵਗੈਰਾ ਛੱਡ ਕੇ ਆਏ, ਪਰਿਵਾਰ ਹੈ। ਤੇ 600 ਰੁਪਈਏ ਦੇ ਵਿੱਚ ਆਪਾਂ ਕੀ ਕੁਝ ਖੱਟ ਲਾਂਗੇ ਉੱਥੋਂ? ਇੱਧਰ ਤੁਹਾਨੂੰ ਪਤਾ ਵਿੱਘੇ ਵਿੱਚੋਂ ਮਾੜੇ ਮੋਟੇ ਕਰਦੇ ਆ ਇੱਧਰ ਉੱਧਰ। ਤੇ ਵੀਰ ਮੇਰਾ, ਜੇ ਤੇਰੇ ਕੋਲ ਕੰਮ ਨਹੀਂ ਕਰਦਾ, ਸਾਡੇ ਨਾਲ ਕਨੈਕਟ ਕਰ, ਅਸੀਂ ਤੈਨੂੰ ਕੰਮ ਦਿੰਨੇ। ਤੇ ਬਾਕੀ ਰੇਟ ਨਾ ਘਟਾ ਐਵੇਂ ਕਿਸੇ ਹੋਰ ਵੀਰ ਤੇ, ਚਲੋ ਸਾਡੇ ਨਾਲ ਤਾਂ ਨਹੀਂ ਚੱਲਦਾ, ਕਿਤੇ ਹੋਰ ਚੱਲੇਗਾ ਕੋਈ ਵੀਰ ਮੇਰਾ, ਘਰੋਂ ਮਿਹਨਤ ਕਰਨਾ, ਤੂੰ ਨਾਲ ਉਹਦਾ ਵੀ ਕੰਮ ਖਰਾਬਾ ਕਰੇਗਾ। ਤੇ ਇਸ ਕਰਕੇ ਆਪਣਾ ਥੋੜ੍ਹਾ ਜਿਹਾ ਰੇਟ ਐਡਜਸਟਮੈਂਟ ਕਰਕੇ ਰੱਖੋ ਆਪਣੀ। ਤੇ ਅਸੀਂ ਹੁਣ ਜੀ ਅੱਜ ਆਪਾਂ 2 ਦਿਨ ਇੱਥੇ ਲਾਉਣੇ ਆ, ਜਿਵੇਂ ਅੱਜ ਦਾ ਤੇ ਕੱਲ੍ਹ ਦਾ, ਤੇ ਫਿਰ ਆਪਾਂ ਜਾ ਰਹੇ ਹਾਂ ਜੀ ਇਸ ਤੋਂ ਅੱਗੇ, ਇੱਥੋਂ 10 ਕਿਲੋਮੀਟਰ ਜਾ ਰਹੇ ਹਾਂ। ਉੱਧਰ ਏਰੀਆ ਆਪਣੇ ਕੋਲ ਬਹੁਤ ਵਧੀਆ ਹੈਗਾ ਤੇ ਵਧੀਆ ਪੱਥਰ ਵੀ ਨਹੀਂ ਆਇਆ ਤੇ ਏਰੀਆ ਵੀ ਚੰਗਾ, ਤੇ ਉੱਥੇ ਆਪਾਂ ਪਹਿਲੇ ਵੱਢ ਕੇ ਆਇਆ ਕਰਦੇ ਸੀ। ਤੇ ਉਸ ਤੋਂ ਬਾਅਦ ਫਿਰ ਸਿੱਧਾ ਜੀ ਕੋਟੇ ਜਾਵਾਂਗੇ, ਕੋਟਾ ਲਾਵਾਂਗੇ। ਬਸ ਆਹ 5-7 ਦਿਨ ਲਾਉਣੇ ਆ, ਹਫ਼ਤੇ ਨੂੰ ਕੋਟਾ ਵੀ ਚੱਲ ਪਊਗਾ। ਤੇ ਅੱਜ ਦਾ ਆਪਣਾ ਵਲੌਗ ਇੰਨਾ ਹੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਤੇ ਥੋੜ੍ਹਾ ਜਿਹਾ ਗਲੇ ਦੇ ਪ੍ਰੋਬਲਮ ਹੈ, ਇਸ ਕਰਕੇ ਆਵਾਜ਼ ਕਲੀਅਰ ਨਹੀਂ ਆ ਰਹੀ। ਤੇ ਜਵਾਨੀਆਂ ਮਾਣੋ, ਸਤਿ ਸ਼੍ਰੀ ਅਕਾਲ ਜੀ।